ਬੈਠੇ ਸਭਾ ਮਹਿ ਸ਼੍ਰੀ ਸਤਿਗੁਰ ਹਰਿ ਰਾਏ। ਇੱਕ ਦਿਨ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਸਭਾ ਦੇ ਵਿੱਚ ਬੈਠੇ ਨੇ। ਸੰਗਤ ਦਰਸ਼ਨ ਕੋ ਕਰੈ ਮਨ ਬਾਂਛਤ ਫਲ ਪਾਏ। ਸੰਗਤ ਦਰਸ਼ਨ ਕਰਦੀ ਹੈ, ਮਨ ਇੱਛਤ ਫਲ ਪ੍ਰਾਪਤ ਕਰਦੀ ਹੈ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੀ ਮਹਿਮਾ ਕਰਦੀਆਂ ਨੇ ਸੰਗਤਾਂ। ਚੌਰ ਢੁਰਤ ਜੋ ਦੋ ਦਿਸ਼ ਸ਼ਬ ਪਾਵਤ, ਚੋਆ ਅਤਰ ਗੰਧ ਮਹਿਕਾਰ। ਦੋਨੋਂ ਪਾਸੇ ਚੌਰ ਝੁੱਲਦਾ ਮਹਾਰਾਜ ਦੇ, ਖੱਬੇ ਤੇ ਸੱਜੇ ਚੌਰ ਬਰਦਾਰ ਖੜੇ ਨੇ, ਸਤਿਗੁਰਾਂ ਉੱਪਰ ਚੌਰ ਝੁੱਲ ਰਿਹਾ ਹੈ। ਇੱਕ ਸਿੱਖ ਹਾਥ ਜੋਰ ਕਰ ਬੋਲਿਓ, ਸ਼੍ਰੀ ਸਤਿਗੁਰ ਤੁਮ ਨਾਥ ਅਨਾਥ। ਇੱਕ ਸਿੱਖ ਹੱਥ ਜੋੜ ਕੇ ਬੋਲਿਆ, ਸਤਿਗੁਰੂ ਜੀ ਤੁਸੀਂ ਅਨਾਥਾਂ ਦੇ ਨਾਥ ਹੋ ਮਹਾਰਾਜ। ਕਿਵ ਸੇਵਾ ਰਾਵਰ ਕੀ ਕਰ ਹੈ, ਜੇ ਨਿਰਧਨ ਸਿੱਖ ਪਾਏ ਨਾ ਆਥ। ਮਹਾਰਾਜ ਆਪ ਜੀ ਦੀ ਸੇਵਾ ਕਿਵੇਂ ਸੇਵਾ ਕੀਤੀ ਜਾਵੇ? ਉਹ ਸਿੱਖ ਬੋਲਿਆ, ਮਹਾਰਾਜ ਜੇ ਕੋਈ ਸਿੱਖ ਨਿਰਧਨ ਹੋਵੇ, ਗਰੀਬ ਹੋਵੇ, ਤਾਂ ਉਹ ਆਪ ਜੀ ਦੀ ਕਿਵੇਂ ਸੇਵਾ ਕਰੇ? ਧਨ ਉਹਦੇ ਕੋਲ ਨਾ ਹੋਵੇ ਤੇ ਫਿਰ ਆਪ ਜੀ ਨੂੰ ਪ੍ਰਸੰਨ ਕਰਨ ਵਾਸਤੇ ਉਹ ਕੀ ਕਰੇ ਜਿਸ ਨਾਲ ਉਹਦਾ ਵੀ ਜਨਮ ਤੇ ਇਹ ਜਨਮ ਸਫਲ ਹੋ ਜੇ। ਸ਼੍ਰੀ ਹਰਿ ਰਾਏ ਸਭਾ ਮੈਂ ਬੋਲੇ, ਮੋਸੋ ਪ੍ਰੇਮ ਕਰਤ ਸਿੱਖ ਦਾਸ। ਸਤਿਗੁਰੂ ਕਹਿੰਦੇ, ਮਹਾਰਾਜ ਸਭਾ ਦੇ ਵਿੱਚ ਬੋਲੇ, ਪਾਤਸ਼ਾਹ ਕਹਿੰਦੇ ਵੀ ਜਿਹੜੇ ਸਿੱਖ ਸੇਵਕ ਮੈਨੂੰ ਪ੍ਰੇਮ ਕਰਦੇ ਨੇ, ਜਿਹੜੇ ਸਿੱਖ ਸੇਵਕ ਗੁਰੂ ਨੂੰ ਪ੍ਰੇਮ ਕਰਦੇ ਨੇ, ਸੋ ਮੁਝ ਕੋ ਪ੍ਰਿਅ ਨਿਸ ਦਿਨ ਸਿਮਰੈ, ਜਿਨ ਕੇ ਉਰ ਮੈਂ ਸ਼ਬਦ ਪ੍ਰਕਾਸ਼। ਉਹ ਸਿੱਖ ਮੈਨੂੰ ਪਿਆਰੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਸ਼ਬਦ ਦਾ ਵਾਸਾ ਹੈ, ਜਿਹੜੇ ਭਜਨ ਕਰਦੇ ਨੇ, ਬੰਦਗੀ ਕਰਦੇ ਨੇ, ਦਿਨ ਰਾਤ ਸਿਮਰਨ ਕਰਦੇ ਨੇ, ਉਹ ਮੈਨੂੰ ਪਿਆਰੇ ਨੇ। ਅੰਨ ਦਰਬ ਧਰ ਸ਼ਰਧਾ ਅਰਪੈ, ਤਿਨ ਕੇ ਦਾਰਿਦ ਹੋਤ ਬਿਨਾਸ਼। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਸਿੱਖ ਸ਼ਬਦ ਦੇ ਅਭਿਆਸੀ ਨੇ, ਨਾਮ ਜਪਣ ਵਾਲੇ ਨੇ, ਪ੍ਰੇਮ ਕਰਦੇ ਨੇ, ਉਹ ਜਿਹੜਾ ਧਨ ਤੇ ਅਨਾਜ ਸ਼ਰਧਾ ਨਾਲ ਭੇਟਾ ਕਰਦੇ ਨੇ, ਅਰਪਣ ਕਰਦੇ ਨੇ, ਉਹਨਾਂ ਦੀ ਗਰੀਬੀ, ਉਹਨਾਂ ਦੀ ਦਲਿੱਦਰਤਾ ਦੂਰ ਹੋ ਜਾਂਦੀ ਹੈ।
ਇਸ ਪਰ ਇੱਕ ਇਤਿਹਾਸ ਸੁਨੀਜੈ ਭਇਓ ਜਥਾ ਉਰ ਧਾਰੋ ਤਾਸ। ਸਤਿਗੁਰੂ ਇਸ ਬਾਰੇ ਇੱਕ ਸਾਖੀ ਸੁਣਾਉਂਦੇ ਨੇ ਮਹਾਰਾਜ। ਇੱਕ ਪੁਰ ਮੈਂ ਸਿੱਖ ਬਸੈ ਸੋ ਨਿਰਧਨ ਅੰਨ ਦਰਬ ਘਰ ਮੈਂ ਕਛ ਨਾਹੀ। ਕਹਿੰਦੇ ਇੱਕ ਨਗਰ ਵਿੱਚ ਇੱਕ ਸਿੱਖ ਰਹਿੰਦਾ ਸੀ। ਇਹ ਮਹਾਰਾਜ ਸੁਣਾ ਰਹੇ ਨੇ ਸਾਖੀ ਇੱਕ ਸਿੱਖ ਨੂੰ ਸਮਝਾਉਣ ਵਾਸਤੇ, ਕਿਉਂਕਿ ਜਦੋਂ ਉਸ ਸਿੱਖ ਨੇ ਕਿਹਾ ਵੀ ਮਹਾਰਾਜ ਜੇ ਕੋਈ ਨਿਰਧਨ ਸਿੱਖ ਹੋਵੇ, ਜਿਹਦੇ ਕੋਲੇ ਧਨ ਨਾ ਹੋਵੇ, ਤੇ ਉਹ ਆਪ ਜੀ ਦੀ ਕਿਵੇਂ ਸੇਵਾ ਕਰੇ। ਮਹਾਰਾਜ ਕਹਿੰਦੇ ਇੱਕ ਨਗਰ ਵਿੱਚ ਇੱਕ ਸਿੱਖ ਰਹਿੰਦਾ ਸੀ, ਗਰੀਬ ਬਹੁਤ ਸੀ, ਘਰ ਵਿੱਚ ਨਾ ਅਨਾਜ ਨਾ ਧਨ ਕੁਝ ਵੀ ਨਹੀਂ ਸੀ। ਕਿਉਂਕਿ ਗੁਰੂ ਪਿਆਰਿਓ ਆਪ ਜੀ ਵੀ ਸੂਝਵਾਨ ਬੈਠੇ ਹੋ, ਗਰੀਬੀ ਵੀ ਇੱਕ ਬਹੁਤ ਦੁਖਦਾਈ ਹੁੰਦੀ ਹੈ। ਜਦੋਂ ਘਰ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ, ਹਰ ਵੇਲੇ ਚਿੰਤਾ ਇਹ ਬਣੀ ਰਹਿੰਦੀ ਹੈ ਵੀ ਸਵੇਰ ਦਾ ਪ੍ਰਸ਼ਾਦਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਗੁਰਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਨਾ, ਸਤਿਗੁਰੂ ਦੋਨੋਂ ਪੱਖ ਰੱਖ ਕੇ ਚੱਲਦੇ ਨੇ। ਕਬੀਰ ਮਹਾਰਾਜ ਪਤਾ ਕੀ ਕਹਿੰਦੇ? ਜਿੰਦੇ ਕੋਲੇ ਧਨ ਨਹੀਂ ਹੈ, ਗ੍ਰਹਿ ਸ਼ੋਭਾ ਜਾ ਕੈ ਰੇ ਨਾਹੇ, ਆਵਤ ਪਹੀਆ ਖੂਦੇ ਜਾਹੇ। ਵਾਕੈ ਅੰਤਰ ਨਹੀਂ ਸੰਤੋਖ, ਬਿਨਾ ਸੁਹਾਗਣ ਲਾਗੈ ਦੋਖ। ਇੱਥੇ ਕਬੀਰ ਸਾਹਿਬ ਨੇ ਇੱਕ ਪੱਖ ਇਹ ਰੱਖਿਆ ਹੈ। ਕਬੀਰ ਜੀ ਕਹਿੰਦੇ ਜਿਸ ਘਰ ਦੇ ਵਿੱਚ ਧਨ ਨਹੀਂ ਹੈ, ਗ੍ਰਹਿ, ਗ੍ਰਹਿ ਦਾ ਅਰਥ ਹੈ ਘਰ, ਸ਼ੋਭਾ ਜਾ ਕੇ ਰੇ ਨਾਹੇ, ਸ਼ੋਭਾ ਦਾ ਅਰਥ ਹੈ ਧਨ ਨਹੀਂ ਹੈ, ਆਵਤ ਪਹੀਆ ਖੂਦੇ ਜਾਹੇ। ਉਸ ਘਰ ਦੇ ਵਿੱਚ ਰਿਸ਼ਤੇਦਾਰ ਆਉਂਦੇ ਨੇ, ਭੈਣ ਭਾਈ ਕੋਈ ਆਉਂਦਾ ਨਾ ਤੇ ਭੁੱਖਾ ਜਾਂਦਾ ਆ, ਕਿਉਂਕਿ ਘਰ ਧਨ ਨਹੀਂ ਹੈ, ਉਹ ਆਪ ਵੀ ਭੁੱਖੇ ਸੌਂਦੇ ਨੇ, ਆਪ ਵੀ ਪੇਟ ਭਰ ਕੇ ਨਹੀਂ ਖਾਂਦੇ। ਵਾਕੈ ਅੰਤਰ ਨਹੀਂ ਸੰਤੋਖ। ਦੋਨੋਂ ਪੱਖ ਇਹ ਰੱਖੇ ਨੇ। ਠੀਕ ਹੈ, ਵੱਖਰੀ ਬਾਤ ਹੈ ਜੇ ਕੋਈ ਇੱਕ ਪੱਖ ਦਾ ਪ੍ਰਚਾਰ ਕਰੀ ਜਾਵੇ ਜਾਂ ਇੱਕ ਪੱਖ ਹੀ ਸੁਣਾਈ ਜਾਵੇ ਜਾਂ ਇੱਕ ਪੱਖ ਹੀ ਸਮਝੀ ਜਾਵੇ, ਪਰ ਮਹਾਰਾਜ ਨੇ ਦੋਨੋਂ ਗੱਲਾਂ ਕੀਤੀਆਂ। ਇਹ ਵੀ ਇੱਕ ਪਹਿਲਾ ਤੇ ਆਖਰੀ ਸੱਚ ਹੈ ਵੀ ਦੁਨੀਆ ਤੇ ਇਹਦੇ ਬਿਨਾਂ ਗੁਜ਼ਾਰਾ ਨਹੀਂ ਹੈ। ਇਹ ਵੀ ਇੱਕ ਆਖਰੀ ਤੇ ਪਹਿਲਾ ਸੱਚ ਹੈ ਵੀ ਇਹ ਨਾਲ ਨਹੀਂ ਜਾਂਦਾ। ਦੋਨੋਂ ਗੱਲਾਂ ਹੀ ਨੇ ਆਪੋ ਆਪਣੀ ਥਾਂ ਤੇ। ਜਿੰਨਾ ਚਿਰ ਸਰੀਰ ਵਿੱਚ ਹੈ ਓਨਾ ਚਿਰ ਇਹਦੀ ਲੋੜ ਹੈ, ਸਰੀਰ ਤੋਂ ਬਾਅਦ ਇਹ ਭਾਵੇਂ ਕਰੋੜਾਂ ਹੋਵੇ ਅਰਬਾਂ ਹੋਣ, ਉਹ ਨਾਲ ਨਹੀਂ ਜਾਂਦੇ।
ਵਾਕੈ ਅੰਤਰ ਨਹੀਂ ਸੰਤੋਖ। ਕਹਿੰਦੇ ਜਿਸ ਘਰੇ ਧਨ ਨਹੀਂ ਨਾ, ਉਸ ਘਰੇ ਕਲੇਸ਼ ਰਹੇਗਾ ਹੀ ਰਹੇਗਾ। ਉੱਥੇ ਜੀ ਚੰਗੇ ਨਹੀਂ ਲੱਗਣੇ, ਉੱਥੇ ਪਰਿਵਾਰ ਚੰਗਾ ਨਹੀਂ ਲੱਗਣਾ, ਕਿਉਂਕਿ ਪਰਿਵਾਰ ਬੋਝ ਬਣਿਆ ਰਹਿੰਦਾ ਹੈ। ਕਿਸੇ ਨੂੰ ਕੱਪੜਾ ਚਾਹੀਦਾ ਹੈ, ਕਿਸੇ ਨੂੰ ਰੋਟੀ ਚਾਹੀਦੀ ਹੈ, ਕਿਸੇ ਨੂੰ ਕੁਝ ਚਾਹੀਦਾ, ਕਿਸੇ ਨੂੰ ਕੁਝ ਚਾਹੀਦਾ। ਜਦੋਂ ਲੋੜਾਂ ਹੀ ਨਹੀਂ ਪੂਰੀਆਂ ਹੋਣੀਆਂ, ਪਤਨੀ ਨੇ ਕੋਈ ਚੀਜ਼ ਮੰਗਣੀ ਹੈ, ਪਤੀ ਨੇ ਮੰਗਣੀ ਹੈ, ਪਿਤਾ ਨੇ ਮੰਗਣੀ, ਮਾਂ ਨੇ ਮੰਗਣੀ, ਬੱਚਿਆਂ ਨੇ ਮੰਗਣੀ, ਉਹ ਬੰਦੇ ਨੇ ਆਟੋਮੈਟਿਕ ਹੀ ਉਹ ਬੰਦੇ ਨੇ ਕਲੇਸ਼ ਵਿੱਚ ਹੀ ਰਹਿਣਾ ਆ, ਉਹਨੇ ਝਗੜਾ ਖੜਾ ਕਰਨਾ ਆ, ਉਹਨੇ ਕਹਿਣਾ ਮੈਂ ਕਿੱਥੋਂ ਲਿਆ ਕੇ ਦੇਵਾਂ। ਗੁਰਬਾਣੀ ਨੇ ਬੜਾ, ਜਿੰਨੀ ਕੁ ਦਾਸ ਨੂੰ ਸਮਝ ਹੈ ਨਾ, ਗੁਰਬਾਣੀ ਤੋਂ ਉੱਤੇ ਤਾਂ ਕੋਈ ਫਿਲਾਸਫੀ ਹੈ ਹੀ ਨਹੀਂ। ਜੋ ਮਹਾਰਾਜ ਨੇ ਇੱਥੇ ਲਿਖਤਾ ਨਾ, ਉਹ ਸਮਝ ਲਓ ਅਖੀਰ ਹੈ। ਇਦੂ ਉੱਤੇ ਨਾ ਕੋਈ ਉਦਾਹਰਨ ਮਿਲਣੀ ਹੈ, ਨਾ ਕੋਈ ਇਦੂ ਉੱਤੇ ਦਲੀਲ ਮਿਲਣੀ ਹੈ, ਨਾ ਕੋਈ ਫਿਲਾਸਫੀ ਮਿਲਣੀ ਹੈ ਇਦੂ ਉੱਤੇ। ਆਪਾਂ ਥੋੜਾ ਜਿਹਾ ਗੁਰਬਾਣੀ ਵਿੱਚੋਂ ਸਾਂਝ ਪਾ ਰਹੇ ਹਾਂ ਜੋ ਇਤਿਹਾਸ ਵਿੱਚ ਹੈ। ਇਸ ਲਈ ਇਹ ਵੀ ਜ਼ਰੂਰੀ ਹੈ। ਧਨ ਨੂੰ ਉੱਥੇ ਮਾੜਾ ਕਿਹਾ ਜਿੱਥੇ ਮਾੜੀ ਕਮਾਈ ਹੈ, ਮਾੜੇ ਤਰੀਕੇ ਨਾਲ ਕਮਾਇਆ ਜਾਂਦਾ ਹੈ। ਜਿੱਥੇ ਕਿਰਤ ਕਮਾਈ ਕਰਕੇ, ਹੱਕ ਸੱਚ ਦੀ ਕਮਾਈ ਕਰਕੇ ਕਮਾਇਆ ਜਾਂਦਾ, ਉੱਥੇ ਮਾੜਾ ਨਹੀਂ, ਉੱਥੇ ਤਾਂ ਇਸ ਨਾਲ ਗੁਜ਼ਾਰਾ ਚੱਲਦਾ ਹੈ। ਗੁਰੂ ਪਿਆਰਿਓ, ਵਾਕੈ ਅੰਤਰ ਨਹੀਂ ਸੰਤੋਖ, ਬਿਨਾ ਸੁਹਾਗਣ ਲਾਗੈ ਦੋਖ। ਕਬੀਰ ਜੀ ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ, ਬਿਨਾ ਸੁਹਾਗਣ, ਸੁਹਾਗਣ ਦਾ ਅਰਥ ਹੈ ਮਾਇਆ, ਧਨ, ਇਹਦੇ ਤੋਂ ਬਿਨਾ ਗ੍ਰਸਤੀ ਜੀਵਨ ਬੋਝ ਬਣ ਜਾਂਦਾ ਹੈ। ਗ੍ਰਸਤੀ ਜੀਵਨ ਦਾ ਕੋਈ ਰਸ ਨਹੀਂ ਰਹਿ ਜਾਂਦਾ ਧਨ ਤੋਂ ਬਿਨਾ। ਗ੍ਰਸਤੀ ਜੀਵਨ ਦਾ ਰਸ ਵੀ ਇਹਦੇ ਨਾਲ ਹੀ ਹੈ। ਹੁਣ ਮਹਾਰਾਜ ਕਹਿੰਦੇ ਵੀ ਉਹ ਮਸਾਂ ਹੀ ਗਰੀਬੀ ਬੜੀ ਸੀ, ਤੇ ਉਦਾਹਰਨ ਵੇਖੋ ਕਿੱਡੀ ਸੋਹਣੀ ਦਿੱਤੀ। ਸਤਿਗੁਰੂ ਕਹਿੰਦੇ ਵੀ ਉਹ ਸਿੱਖ ਨੇ ਪੁੱਛਿਆ ਨਾ ਵੀ ਜਿਸ ਘਰੇ ਧਨ ਹੀ ਹੈ ਨਹੀਂ ਤੇ ਉਹ ਸੇਵਾ ਕਰਨਾ ਚਾਹੁੰਦਾ ਪਰ ਕਿਵੇਂ ਕਰੇ? ਤੇ ਮਹਾਰਾਜ ਨੇ ਕਿਹਾ ਵੀ ਬੇਸ਼ੱਕ ਹੈ ਨਹੀਂਗਾ, ਪਰ ਥੋੜੇ ਚੋਂ ਥੋੜਾ ਵੀ ਜੇ ਗੁਰੂ ਲਈ ਕੱਢੇ ਨਾ, ਤੇ ਗੁਰੂ ਨੂੰ ਪਤਾ ਆ ਵੀ ਇਹਦੇ ਘਰੇ ਇੰਨਾ ਕੀ ਸੀ, ਇਹਨੇ ਇਹਦੇ ਚੋਂ ਵੀ ਕਿਣਕਾ ਮਾਤਰ ਕੱਢਿਆ ਆ। ਜੇ ਸਿੱਖ ਇਸ ਸਿਧਾਂਤ ਨੂੰ ਲੈ ਕੇ ਚੱਲ ਪਵੇ ਤਾਂ ਗੁਰੂ ਉਹਦੀ ਜਨਮਾਂ ਜਨਮਾਂਤਰਾਂ ਦੀ ਗਰੀਬੀ ਕੱਟ ਦਿੰਦਾ ਆ। ਕਹਿੰਦੇ ਉਹਦੇ ਘਰੇ ਗਰੀਬੀ, ਕਹਿੰਦੇ ਵੀ ਉਸ ਦੇ ਘਰ ਇੱਕ ਜੋੜਾ ਰਹਿੰਦਾ ਸੀ। ਇੱਕ ਸਮਝਣ ਵਾਸਤੇ ਉਦਾਹਰਨ ਵਰਤੀ ਹੈ। ਚਿੜਾ ਚਿੜੀ ਰਹਿੰਦੇ ਸੀ ਉਹਦੇ ਘਰੇ, ਉਸ ਸਿੱਖ ਦੇ ਘਰੇ।
ਤੇ ਕਹਿੰਦੇ ਜਦੋਂ ਉਹਨੇ ਸਿੱਖ ਨੇ ਕੋਈ ਦਾਣੇ ਫੱਕੇ ਇਕੱਠੇ ਕਰਕੇ ਲਿਆਉਣੇ ਨਾ, ਅਨਾਜ ਲਿਆਉਣਾ ਤੇ ਸੁੱਕਣਾ ਪਾਉਣਾ ਧੋ ਕੇ ਵਿਹੜੇ ਵਿੱਚ, ਤੇ ਕਹਿੰਦੇ ਚਿੜੇ ਤੇ ਚਿੜੀ ਨੇ ਮਿਲ ਕੇ ਕੀ ਕਰਨਾ ਨਾ, ਇੱਕ ਇੱਕ ਦਾਣਾ ਚੁੱਕਣਾ ਤੇ ਗੁਰੂ ਕੇ ਲੰਗਰ ਵਿੱਚ ਪਾ ਦਿਆ ਕਰਨਾ। ਇੱਕ ਇੱਕ ਦਾਣੇ ਨਾਲ ਦਾਣਾ ਦਾਣਾ ਚੁੱਕਣਾ ਉਹਨਾਂ ਨੇ, ਉੱਡ ਕੇ ਦਾਣਾ ਚੁੱਕਣਾ ਉਹਦੇ ਘਰੋਂ ਤੇ ਉੱਡ ਕੇ ਜਾ ਕੇ ਤੇ ਗੁਰੂ ਕੇ ਲੰਗਰ ਚ ਲਿਆ ਕੇ ਪਿਲਾ ਦਿਆ ਕਰਨਾ। ਕਹਿੰਦੇ ਉਸ ਦੇ ਘਰ ਦਾ ਦਾਣਾ ਦਾਣਾ ਪੈਣ ਕਰਕੇ ਵੀ ਉਹਦੇ ਦਿਨ ਬਦਲਣ ਲੱਗ ਪਏ, ਉਹਦੇ ਦਿਨ ਬਦਲਣ ਲੱਗ ਪਏ, ਗਰੀਬੀ ਦੂਰ ਹੋਣ ਲੱਗ ਪਈ, ਅਮੀਰੀ ਆਉਣ ਲੱਗ ਪਈ। ਕਰ ਮਿਹਨਤ ਕੋ ਆਣ ਮਜੂਰੀ, ਤਿਸ ਤੇ ਅੰਨ ਲਿਆਏ ਗ੍ਰਹਿ ਮਾਹੇ। ਸੁੱਕਣੇ ਹਰ ਰੋਜ਼ ਪਾ ਦੇਣਾ, ਉਹਨਾਂ ਨੇ ਦਾਣੇ ਦੋ ਦੋ, ਇੱਕ ਇੱਕ ਦਾਣਾ ਚੁੰਝ ਚ ਲੈਣਾ, ਗੁਰੂ ਕੇ ਲੰਗਰ ਵਿੱਚ ਮਿਲਾਉਣਾ। ਇਦਾਂ ਚੱਲਦਾ ਰਿਹਾ, ਚੱਲਦਾ ਰਿਹਾ ਲੰਮਾ ਸਮਾਂ। ਦਿਨੋਂ ਦਿਨ, ਦਿਨੋਂ ਦਿਨ, ਦਿਨ ਬਦਲਣ ਲੱਗ ਪਏ, ਗਰੀਬੀ ਦੂਰ ਹੋਣ ਲੱਗ ਪਈ ਤੇ ਉੱਥੇ ਅਮੀਰੀ ਆਉਣ ਲੱਗ ਪਈ। ਸਤਿਗੁਰੂ ਮਹਾਰਾਜ ਕਹਿੰਦੇ, ਇਸ ਲਈ ਤਬ ਹੀ ਤੇ ਸੰਪਦ ਤਿਸ ਗ੍ਰਹਿ ਕੀ ਸਨੈ ਸਨੈ ਹੋਈ ਬਿਨਸਾਇ। ਇਹ ਨਾ ਦਸਵੰਧ ਦੇ ਪ੍ਰਥਾਏ ਬੜੀ ਸੋਹਣੀ ਸਾਖੀ ਹੈ। ਫਿਰ ਸਮਝਿਓ ਬੇਨਤੀ ਨੂੰ, ਜਿਹੜਾ ਗੁਰੂ ਕਾ ਕੋਈ ਵੀ ਬਚਨ ਹੈ ਨਾ ਜੀ, ਉਹ ਸਿੱਖ ਦੇ ਭਲੇ ਵਾਸਤੇ ਹੀ ਹੈ, ਹਮੇਸ਼ਾ ਭਲੇ ਵਾਸਤੇ ਹੈ। ਜੇ ਮਹਾਰਾਜ ਨਾਮ ਜਪਣ ਨੂੰ ਕਹਿੰਦੇ ਨੇ ਨਾ, ਉੱਥੇ ਵੀ ਸਿੱਖ ਦਾ ਭਲਾ ਹੀ ਹੈ। ਗੁਰੂ ਕਦੇ ਵੀ ਸਿੱਖ ਦਾ ਬੁਰਾ ਨਹੀਂ ਲੋਚਦਾ, ਇਹ ਗੱਲ ਸਮਝੋ ਤੁਸੀਂ। ਗੁਰੂ ਦੇ ਬਚਨ ਨੂੰ ਜਿਹੜਾ ਜਿਹੜਾ ਸਿੱਖ ਮੰਨੇਗਾ ਨਾ, ਕਦੋਂ ਵੀ ਮੰਨ ਲਵੇ, ਉਹਦਾ ਉਦੋਂ ਹੀ ਭਲਾ ਹੋਣਾ ਸ਼ੁਰੂ ਹੋ ਜਾਣਾ ਆ, ਹੋਣ ਲੱਗ ਪੈਣਾ ਆ। ਹੁਣ ਫਿਰ ਬੇਨਤੀ, ਹੁਣ ਗੁਰੂ ਇੱਕ ਬੇਨਤੀ ਇਹ ਵੀ ਸਮਝੋ, ਗੁਰੂ ਹੈ, ਗੁਰੂ ਘਰ ਹੈ, ਆਪਾਂ ਇਹ ਵੀ ਆਮ ਬੇਨਤੀ ਕਰਦੇ ਹਾਂ। ਆਪ ਜੀ ਨੂੰ ਪਤਾ ਅਕਬਰ ਵਰਗਿਆਂ ਨੇ ਜਗੀਰਾਂ ਵੀ ਕਹੀਆਂ ਸੀ ਵੀ ਲੰਗਰ ਚੱਲਦਾ ਆ ਤੇ ਜਗੀਰ ਲੰਗਰ ਨਾਮ ਲਵਾ ਦਿੰਨੇ ਆ। ਵੈਸੇ ਗੁਰੂ ਘਰਾਂ ਨੂੰ ਬੜੇ ਰਾਜਿਆਂ ਮਹਾਰਾਜਿਆਂ ਨੇ ਜ਼ਮੀਨਾਂ ਭੇਟਾ ਕੀਤੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਇੱਕ ਅਕਬਰ ਦੀ ਭਾਵਨਾ ਇਹ ਸੀ ਵੀ ਲੰਗਰ ਜ਼ਮੀਨ ਦੀ ਆਮਦਨ ਤੇ ਚੱਲਿਆ ਕਰੇ, ਵੀ ਨਿੱਤ ਦਾ ਖਰਚ ਹੈ। ਸਤਿਗੁਰੂ ਕਹਿੰਦੇ ਅਕਬਰ, ਜ਼ਮੀਨ ਭੇਟਾ ਕਰਨੀ ਮਾੜੀ ਬਾਤ ਨਹੀਂ ਹੈ, ਪਰ ਜੇ ਤੂੰ ਇਹ ਗੱਲ ਕਹੇ ਨਾ ਵੀ ਜ਼ਮੀਨ ਦੀ ਆਮਦਨ ਤੇ ਲੰਗਰ ਚੱਲੇ, ਫਿਰ ਇਹ ਗੁਰੂ ਕਾ ਲੰਗਰ ਨਹੀਂ ਰਹਿ ਜਾਣਾ, ਫਿਰ ਇਹ ਸੰਗਤ ਦਾ ਲੰਗਰ ਨਹੀਂ ਰਹਿ ਜਾਣਾ, ਫਿਰ ਤਾਂ ਅਕਬਰ ਦਾ ਲੰਗਰ ਬਣ ਜਾਵੇਗਾ, ਇਹ ਅਕਬਰ ਦਾ ਲੰਗਰ ਬਣ ਜਾਏਗਾ।
ਕਹਿਣ ਦਾ ਭਾਵ ਇਹ ਹੈ, ਹੁਣ ਵੇਖੋ ਗੁਰੂ ਹੈ ਜਿਹੜਾ ਪਰਮੇਸ਼ਰ ਹੈ, ਸਾਰੀ ਦੁਨੀਆ ਨੂੰ ਦੇਣ ਵਾਲਾ ਹੈ, ਪਰ ਗੁਰੂ ਘਰ ਦਾ ਪ੍ਰਬੰਧ ਪਤਾ ਕਿਵੇਂ ਰੱਖਿਆ? ਸਤਿਗੁਰੂ ਬਿਨਾਂ ਸੰਗਤ ਤੋਂ ਵੀ ਚਲਾ ਸਕਦੇ ਸੀ, ਜੇ ਚਲਾਉਣਾ ਹੁੰਦਾ ਤਾਂ ਬਿਨਾਂ ਸੰਗਤ ਤੋਂ ਵੀ ਇਹ ਚੱਲ ਸਕਦਾ ਸੀ। ਆਪਾਂ ਗੁਰੂ ਨੂੰ ਦੇਣ ਵਾਲੇ ਕੌਣ ਆ ਗੁਰੂ ਪਿਆਰਿਓ? ਆਪਾਂ ਤਾਂ ਆਪ ਮੰਗਤੇ ਆ, ਪਹਿਲਾਂ ਇਹਦੇ ਤੋਂ ਆ ਕੇ ਮੰਗਦੇ ਆ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੈ ਕਾਮ। ਪਹਿਲਾਂ ਆ ਕੇ ਆਪਾਂ ਮੰਗਦੇ ਆ, ਸਾਨੂੰ ਜੇ ਉਹ 1000 ਦਿੰਦਾ ਆ ਤੇ ਫੇਰ ਉਹਨੇ 1000 ਦੇ ਕੇ ਵਿੱਚੋਂ ਮੰਗਿਆ ਆ ਵੀ ਤੂੰ 100 ਰੁਪਈਆ ਮੇਰਾ ਕੱਢ ਦਿਆ ਕਰ ਦਸਵੰਧ। ਉਹ ਕਿਉਂ ਉਹ ਸੰਗਤ ਤੇ ਰੱਖਿਆ? ਇਹਦੇ ਵਿੱਚ ਸੰਗਤ ਦਾ ਭਲਾ ਕਰਨ ਵਾਸਤੇ ਇਹ ਪਰਪਾਟੀ ਚਲਾਈ ਹੈ ਮਹਾਰਾਜ ਨੇ, ਸਿਧਾਂਤ ਚਲਾਇਆ ਹੈ। ਨਹੀਂ ਤਾਂ ਹੁਣ ਸੰਗਤ ਗੁਰੂ ਕੋਲੋਂ ਤੁਸੀਂ ਆਪਾਂ ਇਹ ਗੱਲ ਤੁਸੀਂ ਆਪਾਂ ਵੀ ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ, ਆਪਾਂ ਸਾਰੇ ਗੁਰੂ ਦਾ ਦਿੱਤਾ ਖਾਂਦੇ ਆ, ਪਰਮਾਤਮਾ ਦਾ ਦਿੱਤਾ ਖਾਂਦੇ ਆ। ਤੇ ਕੀ ਪਰਮਾਤਮਾ ਨੂੰ ਸੰਗਤ ਤੇ ਨਿਰਭਰ ਰਹਿਣ ਦੀ ਲੋੜ ਹੈ? ਕੀ ਗੁਰੂ ਨੂੰ ਸੰਗਤ ਤੇ ਨਿਰਭਰ ਰਹਿਣ ਦੀ ਲੋੜ ਹੈ? ਨਹੀਂ, ਉਹ ਆਪਣਾ ਆਪਾ ਚਲਾ ਸਕਦਾ ਆ, ਪਰ ਉਹਨੇ ਸਿਰਫ ਸਾਡਾ ਭਲੇ ਵਾਸਤੇ ਹੀ ਇਹ ਸਿਸਟਮ ਚਲਾ ਦਿੱਤਾ ਵੀ ਗੁਰੂ ਕਾ ਲੰਗਰ, ਗੁਰੂ ਦਾ ਘਰ ਸੰਗਤ ਦੇ ਰਾਹੀਂ ਚੱਲੇਗਾ, ਸੰਗਤ ਰਾਹੀਂ ਚੱਲੇਗਾ। ਹੁਣ ਸੰਗਤ ਪਹਿਲਾਂ ਗੁਰੂ ਸੰਗਤ ਨੂੰ ਦਿੰਦਾ ਆ, ਫਿਰ ਸੰਗਤ ਨੂੰ ਕਹਿੰਦਾ ਵੀ ਉਹਦੇ ਵਿੱਚੋਂ ਨਾ ਕੁਝ ਕੱਢ, ਮੇਰਾ ਹਿੱਸਾ ਕੱਢ, ਇਹਦੇ ਵਿੱਚ ਵੀ ਮੈਂ ਤੇਰਾ ਭਲਾ ਕਰਾਂਗਾ, ਮੈਂ ਤੈਨੂੰ ਤਾਂ ਇਹ ਕਹਿ ਰਿਹਾ ਵੀ ਇਦਾਂ ਕਰੇਂਗਾ ਤੇਰਾ ਭਲਾ ਹੋਵੇਗਾ। ਹੁਣ ਜਿਹੜੀ ਦਸਵੰਧ ਦੀ ਮਰਿਆਦਾ ਆ ਸਾਡੀ ਗੁਰੂ ਪਿਆਰਿਓ, ਉਹਨੇ 9 ਹਿੱਸੇ ਸਾਨੂੰ ਕਹਿਤਾ ਵੀ ਤੂੰ 9 ਹਿੱਸੇ ਰੱਖ ਲੈ, ਮੈਨੂੰ 10ਵਾਂ ਹਿੱਸਾ ਦੇ ਦੇ, 10ਵੇਂ ਹਿੱਸਾ ਦੇਵੇਂਗਾ ਵੀ ਉਹਦੇ 'ਚ ਵੀ ਮੈਂ ਤੇਰਾ ਭਲਾ ਕਰਨਾ ਆ। ਗੁਰੂ ਪਿਆਰਿਓ, ਨਹੀਂ ਤਾਂ ਬਾਣੀ ਦਾ ਤਾਂ ਇਹ ਵੀ ਬਚਨ ਹੈ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਖੋਟ ਗਵਾਵੈ, ਏਕ ਭੀ ਨਾ ਦੇ 10 ਭੀ ਹਿਰ ਲੇ, ਤਉ ਮੂੜਾ ਕਉ ਕਹਾ ਕਰੇ। ਆਪਾਂ ਇਹ ਵੀ ਜਾਣਦੇ ਹਾਂ, ਉਹ ਭਿਖਾਰੀਆਂ ਨੂੰ ਰਾਜਾ ਬਣਾਉਣ ਵਾਲਾ ਤੇ ਰਾਜਿਆਂ ਨੂੰ ਭਿਖਾਰੀ ਵੀ ਬਣਾਉਣ ਵਾਲਾ ਹੈ। ਸਾਨੂੰ ਦਿੰਦਾ ਹੀ ਨਾ। ਅੱਜ ਤਾਂ ਮੇਰੇ ਵਰਗਾ ਜਦੋਂ ਬੰਦੇ ਪੈਸੇ ਆਉਂਦੇ ਬੰਦੇ ਕੋਲੇ, ਉਦੋਂ ਗਿਣ ਕੇ ਰੱਖ ਲੈਂਦਾ ਵੀ ਲੈ ਇੰਨੇ ਪੈਸੇ ਮੈਂ ਗੁਰੂ ਘਰ ਦਿੱਤੇ ਤੇ ਮੇਰਾ ਤਾਂ ਇੰਨੇ ਮਹੀਨਿਆਂ ਦਾ ਗੁਜ਼ਾਰਾ ਚੱਲ ਜਾਣਾ, ਗੁਰੂ ਆਪਣੇ ਘਰ ਦੀ ਕਬੀਲਦਾਰੀ ਚੱਲ ਜਾਣੀ ਹੈ। ਬੰਦਾ ਹਿਸਾਬ ਕਿਤਾਬ ਲਾਉਣ ਲੱਗ ਪੈਂਦਾ ਹੈ। ਪਰ ਬੰਦਾ ਦੂਜੇ ਪਾਸੇ ਨਹੀਂ ਸੋਚਦਾ ਵੀ ਜੇ ਉਹ ਮੈਨੂੰ ਦੇਵੇ ਹੀ ਨਾ, ਜਾਂ ਮੈਨੂੰ ਘੱਟ ਦੇ ਦਿੰਦਾ, ਜਾਂ ਮੈਨੂੰ ਥੋੜਾ ਦੇ ਦਿੰਦਾ, ਫਿਰ ਵੀ ਮੈਂ ਸਬਰ ਕਰਦਾ ਹੀ ਨਾ।
ਇਸ ਲਈ ਦਸਵੰਧ ਦੀ ਮਰਿਆਦਾ ਜਿਹੜੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਈ ਹੈ, ਪਹਿਲੇ ਪਾਤਸ਼ਾਹ ਤੋਂ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ। ਵੰਡ ਛਕਣਾ ਦਾ ਮਤਲਬ ਹੈ ਦਸਵੰਧ। ਤੇ ਫਿਰ ਦਸਵੇਂ ਪਾਤਸ਼ਾਹ ਨੇ ਤਾਂ ਜ਼ੋਰ ਦੇ ਕੇ ਕਹਿ ਦਿੱਤਾ, 52 ਬਚਨਾਂ ਦੇ ਵਿੱਚ ਬਚਨ ਹੈ, ਸਿੱਖ ਨੇ ਦਸਵੰਧ ਕੱਢਣਾ ਹੀ ਕੱਢਣਾ ਹੈ। ਮਹਾਰਾਜ ਨੇ ਲਿਖ ਦਿੱਤਾ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੀ ਅਸੀਂ ਮਾਇਆ ਗੁਰੂ ਦਾ ਹਿੱਸਾ ਰੱਖ ਰਹੇ ਹਾਂ ਨਾ, ਦਸਵਾਂ ਹਿੱਸਾ, 100 ਦੇ ਵਿੱਚੋਂ 10, 1000 ਦੇ ਵਿੱਚੋਂ 100, 10,000 ਚੋਂ 1000, ਲੱਖ ਦੇ ਵਿੱਚੋਂ 10,000, ਇਹਦੇ ਤੇ ਗੁਰੂ ਦਾ ਹੱਕ ਹੈ। ਇਹ ਵੀ ਬੇਨਤੀ ਸੁਣ ਲਿਓ ਜੇ। ਪਹਿਲਾਂ ਤਾਂ ਗੁਰੂ ਨੇ ਪਿਆਰ ਨਾਲ ਬੇਨਤੀ ਕੀਤੀ ਹੈ ਵੀ ਜੇ ਤੈਨੂੰ ਲੱਖ ਰੁਪਈਏ ਦੀ ਕਮਾਈ ਹੁੰਦੀ ਹੈ ਨਾ, ਤਾਂ 10,000 ਗੁਰੂ ਦਾ ਆ ਵਿੱਚੋਂ, ਸਿੱਧਾ ਜਿਹਾ ਹਿਸਾਬ ਹੈ। ਤੇ ਜੇ ਤੂੰ ਗੁਰੂ ਦਾ ਰੱਖੇਗਾ ਨਾ, ਫਿਰ ਉਹ ਰਹਿਣ ਨਹੀਂ ਦੇਣਾ ਤੇਰੇ ਕੋਲੇ। ਉਹ 10,000 ਪਤਾ ਹੀ ਨਹੀਂ ਕਿੰਨੇ ਕੁ ਨੂੰ ਨਾਲ ਲੈ ਕੇ ਜਾਂਦਾ ਆ ਫਿਰ। ਇਹ ਵੀ ਬਚਨ ਹੈ, ਜੋ ਬਾਬੇ ਕੋ ਨਾ ਦੈ ਹੈ, ਬਾਬਰ ਕੇ ਲੈ ਜਾਏ ਹੈ। ਉਹ ਫਿਰ ਪਤਾ ਨਹੀਂ ਕਿੱਥੇ ਲਵਾ ਦੇਣੇ ਆ। ਵਾਹਿਗੁਰੂ ਕਿਰਪਾ ਕਰੇ। ਦਾਸ ਬੜੀ ਬੜੀ ਬੇਨਤੀ ਕਰਦਾ, ਪਰਮੇਸ਼ਰ ਤੋਂ, ਗੁਰੂ ਤੋਂ ਡਰ ਕੇ ਆਪਾਂ ਇਹ ਗੱਲ ਕਰਦੇ ਹੁੰਨੇ ਆ। ਇੱਕ ਇੱਕ ਟੈਸਟ ਹੀ 10-10 ਹਜ਼ਾਰ, 20-20 ਹਜ਼ਾਰ ਦਾ ਆ ਅੱਜ ਕੱਲ੍ਹ ਤਾਂ, ਜੇ ਕੋਈ ਡਾਕਟਰ ਲਿਖ ਦੇਵੇ ਤਾਂ ਵੀ ਆਹ ਟੈਸਟ ਕਰਾ ਕੇ ਲਿਆ ਭਾਈ, ਹੱਲ ਨਹੀਂ ਕੋਈ ਵੀ। ਇੱਥੋਂ ਪਤਾ ਲੱਗਣਾ ਤੈਨੂੰ ਬਿਮਾਰੀ ਕੀ ਹੈ। ਛੋਟਾ ਛੋਟਾ ਰੋਗ ਹੀ ਜਿਹੜਾ ਆ ਨਾ, ਉੱਥੇ ਵੀ ਬੰਦਾ ਜਰਦਾ ਹੀ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਮਹਾਰਾਜ ਲਵਾਵੇ, ਆਪਾਂ ਉਹ ਬੇਨਤੀ ਕਰ ਰਹੇ ਵੀ ਜਦੋਂ ਸਤਿਗੁਰੂ ਦੇ ਦੱਸੇ ਬਚਨ ਨੂੰ ਬੰਦਾ ਨਹੀਂ ਕਮਾਵੇਗਾ, ਫਿਰ ਉਹਨੇ ਪਤਾ ਨਹੀਂ ਕਿੱਥੇ ਕੁ ਕੱਢ ਦੇਣੇ ਆ, ਕਿੱਥੇ ਕੁ ਉਹਨੇ ਕਿੰਨੇ ਕੁ ਲੈ ਜਾਣੇ ਆ। ਇਹ ਹਕੀਕਤ ਹੈ। ਇਸ ਲਈ ਇਹ ਵੀ ਬਚਨ ਹੈ, ਜੋ ਬਾਬੇ ਕੋ ਨਾ ਦੈ ਹੈ, ਜਿਹੜਾ ਨਹੀਂ ਬਚਨ ਮੰਨ ਕੇ ਆਪਣੇ ਆਪ ਚੱਲਦਾ, ਆਪਣੇ ਆਪ ਤੁਰਦਾ, ਫਿਰ ਉਹਦੇ ਦੂਜੀ ਤਰੀਕੇ ਨਾਲ ਵੀ ਗੁਰੂ ਨੂੰ ਲੈਣੇ ਆਉਂਦੇ ਆ ਉਹਦੇ ਕੋਲੋਂ। ਇਹ ਹੈ ਭਾਈ। ਹਾਂ, ਜੇ ਅਸੀਂ ਆਪਣੀ ਜੋ ਗੁਰੂ ਨੇ ਦਿੱਤੀ ਸਾਨੂੰ, ਕਿਰਪਾ ਕੀਤੀ ਸਾਡੇ ਤੇ, ਸਾਨੂੰ ਧਨ ਦੌਲਤ ਅੰਨ ਧਨ ਬਖਸ਼ਿਆ, ਉਹਦੇ ਵਿੱਚੋਂ ਜੇ ਅਸੀਂ ਆਪਣੀ ਇਮਾਨਦਾਰੀ ਨਾਲ ਹੀ ਸਤਿਗੁਰੂ ਦੇ ਬਚਨ ਨੂੰ ਮੰਨਦੇ ਹਾਂ, ਫੇਰ ਗੁਰੂ ਪਿਆਰਿਓ ਸਾਡਾ ਗੁਰੂ ਕਦੇ ਵੀ ਮਾੜੇ ਥਾਂ ਤੇ ਪੈਸਾ ਨਹੀਂ ਲੱਗਣ ਦਿੰਦਾ। ਫਿਰ ਕਿਸੇ ਪਾਸੇ ਵੀ ਉਹ ਆਪ ਹੱਥ ਦੇ ਕੇ ਰੱਖਿਆ ਕਰਦਾ ਆ ਗੁਰੂ ਪਿਆਰਿਓ। ਤੇ ਜੇ ਨਹੀਂ, ਫਿਰ ਭਾਈ ਜਦੋਂ ਗੁਰੂ ਤੋਂ ਬੰਦਾ ਬੇਮੁਖ ਹੋ ਕੇ ਚੱਲ ਪਿਆ, ਫਿਰ ਆਪਾਂ ਬਚਨ ਸਾਂਝਾ ਕਰ ਹੀ ਚੁੱਕੇ ਹਾਂ ਸੁਖਮਨੀ ਸਾਹਿਬ ਦਾ ਵੀ ਇੱਕ ਵੀ ਨਾ ਦੇਵੇ, ਦਿੱਤੀਆਂ ਹੋਈਆਂ 10 ਵੀ ਖੋਹ ਲਵੇ, ਬੰਦਾ ਵਿਚਾਰਾ ਕੀ ਕਰੇਗਾ?
ਏਕ ਭੀ ਨਾ ਦੇ 10 ਭੀ ਹਿਰ ਲੇ, ਤਉ ਮੂੜਾ ਕੋ ਕਹਾ ਕਰੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਕਿਉਂਕਿ ਪਰਮਾਤਮਾ ਨਾਲ ਹੋਰ ਕੋਈ ਜ਼ੋਰ ਨਹੀਂ ਚੱਲਦਾ ਬੰਦੇ ਦਾ, ਇਹਦੇ ਅੱਗੇ ਤਾਂ ਝੁਕਣਾ ਹੀ ਬਣਦਾ ਆ। ਜਿਹੜਾ ਝੁਕ ਜਾਂਦਾ ਆ ਗੁਰੂ ਪਿਆਰਿਓ, ਉਹਦੇ ਤੇ ਕਿਰਪਾ ਵਰਤਦੀ ਆ, ਜਿਹੜਾ ਅੜ ਜਾਂਦਾ ਆ ਉਹ ਝੜ ਜਾਂਦਾ ਆ। ਇਹ ਘਰ ਇਸ ਤਰ੍ਹਾਂ। ਇਸ ਲਈ ਜਿਹੜੇ ਜਿਹੜੇ ਸਿਧਾਂਤ ਇਹ ਆਪਾਂ ਸਾਖੀ ਅੱਜ ਸਾਂਝੀ ਗੁਰੂ ਹਰਿਰਾਇ ਸਾਹਿਬ ਜੀ ਨੇ ਕਰਾਈ ਕਿ ਜਿੰਦੇ ਕੋਲੇ ਬਹੁਤ ਗਰੀਬੀ ਹੈ ਨਾ, ਉਹ ਗਰੀਬੀ ਚੋਂ ਵੀ ਕੱਢੇ, ਭਾਵੇਂ ਕਿਣਕਾ ਮਾਤਰ ਹੀ ਕੱਢੇ, ਭਾਵੇਂ ਇੱਕ ਦਾਣਾ ਮਾਤਰ ਹੀ ਕੱਢੇ। ਜਿਵੇਂ ਇੱਕ ਸਾਖੀ ਸਮਝਾਈ ਵੀ ਉਹ ਕਣਕ ਲਿਆਉਂਦੇ, ਉਹਨੂੰ ਧੋ ਕੇ ਸੁਕਾਉਂਦੇ, ਕਿਉਂਕਿ ਪੁਰਾਣੇ ਸਮਿਆਂ 'ਚ ਕਣਕ ਧੋ ਕੇ ਉਹਨੂੰ ਆਪ ਹੱਥੀਂ ਪੀਸਿਆ ਜਾਂਦਾ ਸੀ, ਘਰ 'ਚ ਚੱਕੀ ਚਲਾ ਕੇ ਉਹਨੂੰ ਸੁਕਾਇਆ ਜਾਂਦਾ, ਫਿਰ ਉਹਨੂੰ ਪੀਸਿਆ ਜਾਂਦਾ। ਤੇ ਕਹਿੰਦੇ ਉਹ ਦਾਣਾ ਦਾਣਾ ਹੀ ਚਿੜਾ ਚਿੜੀ ਚੁੱਕ ਕੇ, ਕਿਉਂਕਿ ਉਹ ਉਹਦੇ ਘਰੇ ਰਹਿੰਦੇ ਸੀ, ਉਹਦੇ ਆਲ੍ਹਣਾ ਬਣਾਇਆ ਸੀ, ਘਰ ਰਹਿੰਦੇ ਸੀ। ਉਹ ਕਹਿੰਦੇ ਸੀ ਵੀ ਇਹਦਾ ਭਲਾ ਹੋਵੇ, ਤੇ ਭਲਾ ਕਿਵੇਂ ਹੋਵੇ? ਉਹਨਾਂ ਨੇ ਭਲਾ ਕਰਨ ਲਈ ਇੱਕ ਇੱਕ ਦਾਣਾ ਚੁੱਕ ਕੇ ਗੁਰੂ ਕੇ ਲੰਗਰ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ, ਜਿੰਦੇ ਨਾਲ ਉਹਦੇ ਦਿਨ ਬਦਲਣੇ ਸ਼ੁਰੂ ਹੋ ਗਏ। ਇਸ ਲਈ ਗੁਰੂ ਪਿਆਰਿਓ, ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ। ਇਹ ਬਹੁਤ ਹੀ।